ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ Navdeep lifestyle ਚੈਨਲ ਤੇ ਸਵਾਗਤ ਹੈ ਜੀ। ਅਗਰ ਚੈਨਲ ਤੇ ਪਹਿਲੀ ਵਾਰੀ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਨਾ ਨਾ ਭੁੱਲਣਾ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਆਪਾਂ ਬਣਾਉਣ ਲੱਗੇ ਹਾਂ ਜੀ ਚਾਵਲ, ਤੇ ਦਾਲ ਆਪਣੀ ਪਈ ਹੋਈ ਹੈ, ਪਾਣੀ ਰੱਖ ਦਿੱਤਾ, ਥੋੜੇ ਜਿਹੇ ਚਾਵਲ ਬਣਾ ਲੈਂਦੇ ਆ। ਤੇ ਅੱਜ ਆਪਾਂ ਬਣਾਵਾਂਗੇ ਜੀ ਸਾਗ। ਸਾਗ ਲਿਆ ਸੀ ਸਵੇਰੇ, ਛਾਂਟ ਲਿਆ ਹੁਣੇ ਤੇ ਕੱਟ ਕੇ ਫਿਰ ਆਪਾਂ ਧਰ ਦੇਣੇ, ਚਾਵਲ ਬਣਾ ਲਈਏ। ਇਹ ਪਾਣੀ ਧਰਿਆ ਤੇ ਚਾਵਲ ਧੋ ਕੇ ਪਾਣੇ ਆ ਤੇ ਆਪਾਂ ਚਾਵਲ ਬਣਾਉਣੇ ਆ, ਫਿਰ ਸਾਗ ਬਣਾਵਾਂਗੇ ਠਹਿਰ ਕੇ। ਲਓ ਜੀ, ਬੱਚਿਆਂ ਨੂੰ ਆਪਾਂ ਭੇਜ ਦਿੱਤਾ ਸਕੂਲ ਤੇ ਆਪਾਂ ਰੂਮ ਦੀ ਸਫਾਈ ਕਰ ਲਈ, ਖਲਾਰਾ ਖਲੂਰਾ ਚੱਕ ਲਿਆ, ਬਿਸਤਰੇ ਬੁਸਤਰੇ ਸਾਰੇ ਤੇ ਚਾਦਰਾਂ ਚੁਦਰਾਂ ਵਿਛਾਤੀਆਂ। ਤੇ ਆਪਾਂ ਲਾਣੇ ਆ ਜੀ ਹੁਣ ਝਾੜੂ। ਝਾੜੂ ਲਾ ਕੇ ਸਫਾਈ ਕਰਦੇ ਆ। ਅੱਜ ਖਲਾਰਾ ਪਿਆ ਜ਼ਿਆਦਾ। ਲਓ ਜੀ, ਆਪਾਂ ਲਿਆ ਅੱਜ ਸਾਗ ਤੇ ਸਾਗ ਛਾਂਟ ਲਿਆ ਮੈਂ। ਛਾਂਟ ਕੇ ਤੇ ਧੋ ਕੇ ਰੱਖ ਲਿਆ। ਮਿੱਟੀ ਬਹੁਤ ਲੱਗੀ ਸੀ, ਇਸ ਲਈ ਮੈਂ ਸਬੂਤੇ ਨੂੰ ਹੀ ਧੋ ਲਿਆ ਇੱਕ ਵਾਰੀ, ਫਿਰ ਕੱਟ ਕੇ ਧੋ ਲਾਂਗੇ ਬਾਅਦ ਚੋਂ। ਇਹ ਗਿੱਲੀ ਗਿੱਲੀ ਮਿੱਟੀ ਜੀ ਬਹੁਤ ਲੱਗੀ ਸੀ, ਛੋਟੀਆਂ ਗੰਦਲਾਂ ਆ। ਤੇ ਆਪਾਂ ਇਹਨੂੰ ਕੱਟਦੇ ਆ, ਧੋ ਕੇ ਰੱਖ ਦਿੱਤਾ, ਬਣਾਉਂਦੇ ਹਾਂ। ਹਜੇ ਪਹਿਲਾਂ ਪੋਚੇ ਲਾ ਲਏ, ਉਹਨੇ ਨੂੰ ਸੁੱਕ ਜਾਏਗਾ। ਬਾਕੀ ਕੰਮ ਆਪਾਂ ਕਰ ਲਏ, ਸਾਫ ਸਫਾਈਆਂ ਕਰ ਲਈਆਂ ਨੇ, ਭਾਂਡੇ ਭੁੰਡੇ ਮਾਂਜ ਲਏ, ਸਾਰਾ ਕੰਮ ਕਰ ਲਿਆ। ਪੋਚੇ ਰਹਿ ਗਏ ਲਾਉਣ ਵਾਲੇ ਤੇ ਪੋਚੇ ਲਾਣੇ ਆ, ਫਿਰ ਆਪਾਂ ਸਾਗ ਕੱਟ ਕੇ ਕੋਲ ਰੱਖ ਦਾਂਗੇ, ਹੌਲੀ ਹੌਲੀ ਬਣ ਜਾਏਗਾ ਸ਼ਾਮ ਤੱਕ। ਲਓ ਜੀ, ਕੰਮ ਕੁਮ ਆਪਾਂ ਕਰ ਲਿਆ ਤੇ ਆਪਾਂ ਕੱਟਦੇ ਆ ਜੀ ਸਾਗ। ਲਓ ਜੀ, ਆਪਾਂ ਸਾਗ ਕੱਟ ਲਈਏ।
ਲਓ ਜੀ, ਆਪਾਂ ਧੋ ਲੈਂਦੇ ਕੋਲ ਸਾਗ ਕੱਟ ਲਿਆ ਸੀ ਤੇ ਇਹ ਪਤੀਲਾ ਧੋਨੇ ਆ, ਕਿਉਂਕਿ ਸਿਆਲ ਦਾ ਜੀ ਪਹਿਲੀ ਵਾਰੀ ਸਾਗ ਬਣਾਉਣਾ ਨਾ, ਪਤੀਲਾ ਧੋ ਲੈਂਦੇ ਚੰਗੀ ਤਰ੍ਹਾਂ। ਕੋਲ ਸਾਗ ਧੋ ਕੇ ਬਾਹਰ ਚੁੱਲ੍ਹੇ ਤੇ ਬਣਾਵਾਂਗੇ ਜੀ। ਲਓ ਜੀ, ਆਪਾਂ ਪਤੀਲੀ ਧੋ ਲਈ, ਨਾਲੇ ਸਾਗ। ਪਾ ਕੇ ਸਾਰਾ ਫਿਰ ਆਪਾਂ ਅੱਗ ਬਾਲਦੇ ਚੁੱਲ੍ਹੇ 'ਚ ਤੇ ਰੱਖਦੇ ਆ ਬਣਨ ਲਈ। ਲਓ ਜੀ, ਆਪਾਂ ਅੱਗ ਬਾਲਤੀ, ਗੋਹੇ ਲਾ ਕੇ, ਲੱਕੜ ਲਾ ਕੇ। ਲਓ ਜੀ, ਅੱਗ ਆਪਣੀ ਮੱਚ ਗਈ।
ਸਾਗ ਆਪਾਂ ਰੱਖਤਾ ਤੇ ਆਪਾਂ ਹਰੀਆਂ ਮਿਰਚਾਂ ਕੱਟਦੇ ਆ, ਉਹ ਪਾਉਂਦੇ ਆ ਕੁੱਟ ਕੇ ਇਹਦੇ 'ਚ ਸਾਗ। ਜੀ ਸਾਗ ਆਪਾਂ ਰੱਖ ਆਏ ਬਾਹਰ ਚੁੱਲ੍ਹੇ ਤੇ। ਇਹਦੇ 'ਚ ਭਾਂਡੇ ਦਾ ਖਲਾਰਾ ਪੈ ਗਿਆ, ਧੋ ਲਈਏ। ਸਾਗ ਨਾਲ ਨਾ ਨਿੱਕੇ ਨਿੱਕੇ ਕੰਮ ਕਿੰਨੇ ਹੀ ਜ਼ਿਆਦਾ ਹੋ ਜਾਂਦੇ ਨੇ ਕਰਨ ਵਾਲੇ। ਇੱਕ ਸਾਰੇ ਦਿਨ ਦਾ ਕੰਮ ਛਿੜ ਜਾਂਦਾ ਜਦੋਂ ਸਾਗ ਬਣਾਈਏ ਨਾ। ਧੋ ਲਈਏ ਆਪਾਂ। ਲਓ ਜੀ, ਸਾਗ ਵਾਲੇ ਭਾਂਡੇ ਭੁੰਡੇ ਆਪਾਂ ਧੋ ਕੇ ਰੱਖਤੇ ਤੇ ਇਹ ਮਿਰਚਾਂ ਡੰਡੀਆਂ ਤੋੜ ਲਈਆਂ, ਇਹਨੂੰ ਕਟਰ ਕਰਕੇ ਸਾਗ ਚ ਪਾ ਕੇ ਆਨੇ ਬਾਹਰ। ਸਾਗ ਆਪਾਂ ਬਾਹਰ ਰੱਖਿਆ। ਅਸੀਂ ਤੇ ਅੱਜ ਪਹਿਲੀ ਵਾਰੀ ਸਾਗ ਬਣਾਉਣ ਲੱਗੇ ਆ ਜਦੋਂ ਇਹ ਸ਼ੁਰੂ ਹੋਇਆ, ਪਰ ਕਈਆਂ ਭੈਣਾਂ ਨੇ ਬਣਾ ਲਿਆ ਹੋਣਾ ਪਹਿਲਾਂ, ਪਰ ਅਸੀਂ ਪਹਿਲੀ ਵਾਰੀ ਅੱਜ ਮੈਂ ਬਣਾਉਣ ਲੱਗੀ ਹਾਂ ਸੀਜ਼ਨ ਦਾ ਸਾਗ। ਵੈਸੇ ਤੇ ਬਣਾ ਲਈਦਾ। ਤੇ ਜਦੋਂ ਆਪਾਂ ਪਾ ਕੇ ਆਨੇ ਸਾਗ 'ਚ, ਮਿਰਚਾਂ ਆਪਾਂ ਕਟਰ ਕਰ ਲਈਆਂ। ਜੀ ਸ਼ਾਮ ਦੇ ਵੱਜ ਗਏ 3:15 ਤੇ ਆਪਾਂ ਰੱਖਿਆ ਸੀ ਸਾਗ ਬਣਨ ਲਈ, ਹੌਲੀ ਹੌਲੀ ਬਣ ਰਿਹਾ। ਹੁਣ ਅੱਗ ਬੁੱਝ ਗਈ, ਬਾਲਦੇ ਆ ਤੇ ਸਾਗ ਆਪਣਾ ਬਣ ਰਿਹਾ। ਸ਼ਾਮ ਹੋ ਗਈ। ਲਓ ਜੀ, ਬੱਚੇ ਆ ਗਏ ਸਕੂਲ ਤੋਂ, ਆ ਕੇ ਵਰਦੀਆਂ ਬਦਲ ਲਈਆਂ, ਡਰੈਸਾਂ, ਤੇ ਆਪਾਂ ਦਿੰਦੇ ਉਹਨਾਂ ਰੋਟੀ ਹੁਣ।
ਸਾਗ ਆਪਾਂ ਬਾਹਰ ਘੋਟ ਆਏ ਤੇ ਇਹ ਆਪਾਂ ਲਾਉਣ ਲੱਗੇ ਤੜਕਾ ਸਾਗ ਨੂੰ। ਤੇਲ ਆਪਣਾ ਗਰਮ ਹੋ ਗਿਆ, ਹਨੇਰਾ ਪੈ ਚੱਲਿਆ, ਸਾਗ ਨੂੰ ਲਾਈਏ ਤੜਕਾ। ਤੇ ਸਾਰਾ ਦਿਨ ਅੱਜ ਇੱਦਾਂ ਹੀ ਲੰਘ ਗਿਆ ਬਸ। ਅੱਜ ਕੱਪੜੇ ਵੀ ਨਹੀਂ ਧੋਏ, ਅੱਜ ਸਾਗ ਬਣਾਇਆ। ਤੜਕਾ ਲਾ ਲਿਆ ਆਪਾਂ। ਲਓ ਜੀ, ਸਾਗ ਆਪਾਂ ਬਣਾ ਲਿਆ ਤੇ ਤੜਕਾ ਲਾ ਲਿਆ। ਤੜਕਾ ਲਾ ਕੇ ਆਪਾਂ ਰੱਖ ਦਿੱਤਾ, ਘੱਟ ਕੀਤਾ ਸੀ ਗੈਸ ਥੱਲੇ ਤੇ ਬਣ ਗਿਆ ਆਪਣਾ ਸਾਗ। ਤੇ ਆਟਾ ਵੀ ਆਪਾਂ ਗੁੰਨ ਕੇ ਰੱਖ ਲਿਆ, ਬਾਕੀ ਸਾਗ ਪਤੀਲੇ 'ਚ ਪਿਆ। ਤੇ ਰੋਟੀ ਬਣਾ ਕੇ ਨਾ ਬਾਅਦ 'ਚ ਜਦੋਂ ਭਾਂਡੇ ਮਾਂਜਾਂਗੇ, ਰਸੋਈ ਸਾਫ਼ ਕਰਾਂਗੇ, ਫਿਰ ਉਹਨੂੰ ਕੱਢ ਕੇ ਰੱਖ ਲਾਂਗੇ ਡੋਂਗੇ ਵਿੱਚ, ਪਤੀਲਾ ਖਾਲੀ ਕਰ ਦਾਂਗੇ। ਚਾਹੇ ਸਾਗ ਥੋੜ੍ਹਾ ਹੋਵੇ ਚਾਹੇ ਜ਼ਿਆਦਾ, ਪਰ ਬਣਦਾ ਹੀ ਵੱਡੇ ਪਤੀਲੇ 'ਚ ਹੀ ਹੈ ਤੇ ਵਧੀਆ ਬਣ ਜਾਂਦਾ। ਬਾਹਰ ਹੋ ਗਿਆ ਹਨੇਰਾ, 6:30 ਦਾ ਟਾਈਮ ਹੋ ਗਿਆ। ਬੱਚੇ 7 ਵਜੇ ਟਿਊਸ਼ਨ ਤੋਂ ਆਉਂਦੇ ਨੇ, ਅਜੇ ਆਏ ਨਹੀਂ। ਤੇ ਹੁਣ ਟਾਈਮ ਨਾਲ ਹੀ ਹਨੇਰਾ ਹੋ ਜਾਂਦਾ। ਲਾਈਟਾਂ ਜਗ ਗਈਆਂ। ਚਲੋ ਜੀ, ਅੱਜ ਆਪਾਂ ਅੱਜ ਵਾਲੇ ਵਲੌਗ the and ਇੱਥੇ ਹੀ ਕਰਦੇ ਹਾਂ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਤੇ ਪਰਦੇ ਗਿਰ ਗਏ ਨੀਚੇ।